ये देखो, समाज सेवी बंदा है वो। <laughs> ये देख, ਤੋੜ ਤੋੜ ਕਾ। ਔਰ Oreo ਇਹਨੂੰ ਕੁਝ ਨਹੀਂ ਕਹਿੰਦਾ ਬਾਈ, Oreo ਕੇ ਇਸ ਗੈਲ ਪਿਆਰ ਬਹੁਤ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਇੱਕ ਹੋਰ ਨਵੇਂ ਦਿਨ ਕੀ ਸ਼ੁਰੂਆਤ ਗ੍ਰੀਨ ਟੀ ਗੈਲ। <laughs> ਗ੍ਰੀਨ ਟੀ ਲਵਰ ਜ਼ਿਆਦਾ ਨਹੀਂ ਹੋਵੇ, ਜਿਸ ਤਰ੍ਹਾਂ ਪ੍ਰਮੋਸ਼ਨ ਦੀ ਹੋ ਕਿਸੇ ਚੀਜ਼ ਨੇ ਵੀ ਗ੍ਰੀਨ ਟੀ ਵਾਲਿਆਂ ਨੇ ਖਰੀਦ ਰੱਖਿਆ ਹੋ ਹੈ, Lipton, Lipton green tea. ਬਾਕੀ ਅੱਜ ਬ੍ਰੈਡ ਪੜੇ ਥੋੜੇ ਸੇ, ਮੈਂ ਕਿਹਾ ਚੱਲ ਬ੍ਰੈਡ ਖਾ ਲਿਆ ਗੈਲ। ਦਿਨ ਮਾ ਫਿਰ ਨਿਊ ਆ ਵਾ ਨਹੀਂ ਆਂਦੀ ਹੈ, ਭੁੱਖ ਸੀ ਗੀ ਹੜਕ ਨਹੀਂ ਉੱਠਦੀ ਹੈ। ਨਹੀਂ ਮੈਂ ਸਵੇਰੇ ਰੋਟੀ ਖਾਂਦਾ ਨਹੀਂ, ਤੁਹਾਨੂੰ ਪਹਿਲਾਂ ਵੀ ਦੱਸਿਆ ਬਾਈ। ਬਾਕੀ ਵਲੌਗ ਕੈਸੇ ਲੱਗ ਰਹੇ ਬਾਈ, ਕਮੈਂਟ ਕਰਕੇ ਜ਼ਰੂਰ ਦੱਸ ਦੇ ਕਰੋ, ਚੰਗੇ ਲੱਗ ਰਹੇ, ਬੁਰੇ ਲੱਗ ਰਹੇ। ਦੇਖੋ ਬਾਈ, ਮੈਂ ਪਹਿਲਾਂ ਕਿਹਾ ਤਾਂ ਮੈਂ ਹੀ ਬਾਹਰ ਬਹੁਤ ਘੱਟ ਜਾਊਂਗਾ, ਮੈਂ ਰਹੂੰ ਸਾਰਾ ਦਿਨ ਦੁਕਾਨ ਮਾ, ਜਾਂ ਜੇ ਬਾਹਰ ਜਾਣਾ ਹੋ ਮੈਨੂੰ ਮੰਨ ਕੇ ਚੱਲ ਮੈਂ ਕਦੀ ਹੋ ਜਾਊਂਗਾ, ਆਪਣੇ ਕੰਮ ਤੇ ਘੱਟ ਜਾਊਂਗਾ, ਦੁਕਾਨ ਕੇ ਕੰਮ ਤੇ ਜ਼ਿਆਦਾ ਜਾਊਂਗਾ। ਦੁਕਾਨ ਕੇ ਕੰਮ ਕੁਛ ਐਸੇ ਹੋਵਾਂ, ਅੱਧੇ ਵਾਰੀ ਜਾਹਾਂ ਆ, ਅੱਧੇ ਵਾਰੀ ਨਹੀਂ ਜਾਂਦੇ, ਅੱਧੇ ਵਾਰੀ ਸਮਾਨ ਉਰੀ ਆ ਜਾਇਆ। ਤੋ ਕਰਕੇ ਪ੍ਰੋਪਰ ਕੋਈ ਵੀਡੀਓ ਚੀਜ਼ ਦਿਖਾਈ ਨਹੀਂ ਜਾਂਦੀ, ਇੱਕ ਅਲੱਗ ਚੀਜ਼ ਦਿਖਾਈ ਜਾ ਵੀ ਬਾਹਰ ਜਾ ਕੇ ਯੋ ਕਰਿਆ, ਉਹ ਕਰਿਆ, ਉਹ ਚੀਜ਼ਾਂ ਹੋ ਜਾਂ ਬਾਈ। ਇਹ ਥਾਂ ਵਲੋਗਾਂ ਤੇ ਖੁਸ਼ ਹਾਂ ਵੀ ਹਾਂ ਚਲੋ ਠੀਕ ਹੈ ਯਾਰ, ਟਾਈਮ ਪਾਸ ਹੋ ਰਿਹਾ ਮਾਰਾ, ਦੇਖੀ ਲਏ ਆ। ਅੱਧੇ ਬੰਦੇ ਨੂੰ ਹੋਆ ਨਾ, ਉਹ ਬੰਦੇ ਬਹੁਤ ਬਹਿਸ ਕਰਨ ਯਾਰ ਰੋਟੀ ਖਾਂਦੇ ਹੋਏ। ਮੈਂ ਕਿਹਾ ਮੈਂ ਰੋਟੀ ਖਾਂਦੇ ਸਾਲਾ ਮੈਨੂੰ ਦੇਖਣੇ ਕਾ ਮਾਂ, ਮੈਨੂੰ ਕਿ ਦੇਖਣੇ ਕਿਆ ਚਾਅ ਹੋਆ ਤੁਹਾਨੂੰ ਰੋਟੀ ਖਾਂਦੇ ਹੋਏ? ਰੋਟੀ ਖਾਂਦੇ ਹੋਏ ਤਾਂ ਕੋਈ ਰੱਬ ਕਾ ਨਾਮ ਦੇਖ ਕੇ ਕਰੋ, ਕੋਈ ਚੱਜ ਕੀ ਚੀਜ਼ ਦੇਖ ਲਿਆ ਕਰੋ, ਮੈਨੂੰ ਕਿਆ ਦੇਖਣਾ ਵਹਾਂ। ਇਬ ਥਾਰਾ ਟਾਈਮ ਪਾਸ ਹੋ ਰਿਹਾ, ਨਹੀਂ ਹੋ ਰਿਹਾ, ਠੀਕ ਆ ਰਹੇ ਵਲੋਗ, ਨਹੀਂ ਆ ਰਹੇ ਹੈ, ਕੰਟੀਨਿਊਸਲੀ ਇੱਕ ਹਫ਼ਤੇ ਦੇ ਵਲੋਗ ਆ ਹੀ ਰਹੇ हैं ਬਾਈ। ਜੇ ਕੋਈ ਨਹੀਂ ਚੰਗੇ ਲੱਗ ਰਹੇ, ਹਾਂ ਵੀ ਹਾਂ ਤੂੰ ਘਰ ਕਾ ਘੱਟ ਦਿਖਾਇਆ ਕਰ, ਬਾਹਰ ਜ਼ਿਆਦਾ ਜੇ ਕਰ, ਫਿਰ ਮੈਨੂੰ ਹੋ ਜਾਏਗਾ ਵੀ ਹਫ਼ਤੇ ਮਾ ਇੱਕ ਦੋ ਵੀਡੀਓ ਪਾ ਲਿਆ ਕਰੂੰਗਾ। ਜਿਸ ਤਰ੍ਹਾਂ ਹਫ਼ਤੇ ਮਾ ਛੇ ਦਿਨ ਲਾ ਲਓ, ਇੱਕ ਦਿਨ ਤੋਂ ਫ੍ਰੀ ਹੁਆ ਬੰਦਾ, ਛੇ ਦਿਨ ਹੋਵਾ ਬਈ ਦੋ ਵੀਡੀਓ ਪਾ ਲਿਆ ਕਰ ਹਫ਼ਤੇ ਮਾ, ਜ਼ਿਆਦਾ ਨਾ ਪਾਇਆ ਕਰ ਬਈ ਬੈਲੈਂਸ ਸਾ ਬਣਿਆ ਰਹਾ ਦੇਖਣੇ ਕਾ। ਜਾਂ ਫਿਰ ਉਹ ਆ ਵੀ ਹਾਂ ਦੱਬੀ ਰੱਖ ਕਿੱਲੀ, ਕੋਈ ਚੱਕਰ ਨਹੀਂ ਹੈ, ਜੋ ਮਰਜ਼ੀ ਪਾਈ ਚੱਲ। ਜਾਂ ਫਿਰ ਨਿਊ ਆ ਯਾਰ ਹਫ਼ਤੇ ਮੈਂ ਇੱਕੋ ਵੀਡੀਓ ਪਾ ਲਿਆ ਕਰ, ਪਾ ਦੇ ਕਰ ਕੋਈ ਵਧੀਆ ਜੀ ਐਂਡੀ ਜੀ ਵੀਡੀਓ, ਉਹ ਚੀਜ਼ ਵੀ ਹੋ ਜਾ। ਉਹ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਾ ਬਾਈ, ਕਮੈਂਟ ਜ਼ਰੂਰ ਕਰੇ ਕਰੋ। ਚੰਗੇ ਲੱਗ ਰਹੇ ਤਾਂ ਵੀ ਕਮੈਂਟ ਕਰੋ, ਮਾੜੇ ਲੱਗ ਰਹੇ ਤਾਂ ਵੀ ਕਮੈਂਟ ਕਰੋ। ਇਸ ਤੇ ਬੰਦੇ ਨੂੰ ਕੁਛ ਸੁਧਾਰਨੇ ਨੂੰ ਆਪਾਂ ਯੋ ਨਹੀਂ ਹੈ ਵੀਰੇ, ਆਪਾਂ ਨੂੰ ਜੇ ਕੋਈ ਕਮੈਂਟ ਕਰਾਂਗਾ ਵੀ ਹਾਂ ਕੋਈ ਚੀਜ਼ ਮੈਂ ਉਹ ਨੈਗੇਟਿਵ ਵੇ ਤੇ ਲਊਂਗਾ, ਉਹ ਚੀਜ਼ਾਂ ਪਹਿਲਾਂ ਹੋਏ ਕਰਾਂ ਦੀ, ਜਦ ਬੰਦਾ ਅਨਮੈਚਿਓਰ ਹੋਆ ਜਦ ਹੋਵਾ ਨੇ ਚੀਜ਼ਾਂ, ਜਦ ਬੰਦਾ ਮੈਚਿਓਰ ਹੋ ਜਾਣੇ ਚੀਜ਼ਾਂ ਆਪਣੇ ਨੂੰ ਸਿੱਖਦੇ ਆ। ਜੇ ਕੋਈ ਮੈਨੂੰ ਕ੍ਰੋਸ ਕਾ ਕੁਐਸਚਨ ਕਰ ਰਿਹਾ, ਉਸਮੇਂ ਮੈਨੂੰ ਗੁੱਸਾ ਨਹੀਂ ਹੋਣਾ ਚਾਹੀਦਾ, ਮੈਨੂੰ ਖੁਸ਼ੀ ਹੋਣੀ ਚਾਹੀਦੀ ਵੀ ਹਾਂ ਇਸ ਗ- ਮੇਰੀ ਉਰਾ ਗਲਤੀ ਦੀ, ਜਾਂ ਉਸ ਬੰਦੇ ਨੂੰ ਚੰਗਾ ਲੱਗਿਆ ਤਾਂ ਹੋਰ ਬਹੁਤ ਸਾਰੇ ਬੰਦਿਆਂ ਨੂੰ ਨਹੀਂ ਚੰਗਾ ਲੱਗਿਆ ਹੋਣਾ, ਜਿਹੜੇ ਕਈ ਵਾਰੀ ਕਮੈਂਟ ਨਹੀਂ ਕਰ ਸਕਦੇ ਹੈ ਵੀ ਹਾਂ ਇਹ ਚੀਜ਼ ਗਲਤ ਤੀ, ਉਹ ਚੀਜ਼ ਗਲਤ ਤੀ, ਤਾਂ ਉਹ ਦੱਸਦੇ ਕਰੋ ਬਾਈ ਜ਼ਰੂਰ। ਕਮੈਂਟ ਕਰਨਾ ਸਹੀ ਚੀਜ਼ ਆ, ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ। ਆਪਾਂ ਨੂੰ ਕਿਹੜਾ ਉਰੇ ਕੋਈ ਬਹਿਸ ਹੋ ਰਹੀ ਹੈ ਜਾਂ ਕੋਈ ਪੰਚਾਇਤ ਹੋ ਰਹੀ ਹੈ, ਠੀਕ ਨਹੀਂ ਬਾਈ? ਦੱਸਦੇ ਕਰੋ ਬਾਈ ਕਮੈਂਟ ਕਰਕੇ।
ਬਾਕੀ ਕੌਫੀ ਨੂੰ ਇੰਜੋਏ ਕਰੋ ਨਾ। ਸਾਲੀ ਕੌਫੀ ਮੇਰੇ ਮੂੰਹ 'ਤੇ ਪਤਾ ਨਹੀਂ ਕਿਉਂ ਚੜ੍ਹ ਗਈ ਆ, ਕਿਉਂਕਿ ਜ਼ਿਆਦਾ ਲੋਕ ਕੌਫੀ ਪੀਂਦੇ ਨਾ, ਗ੍ਰੀਨ ਟੀ ਤਾਂ ਮੇਰੇ ਵਰਗੇ ਤੁਹਾਨੂੰ ਪਤਾ ਪੀ ਲਏ ਆ। ਬਾਕੀ ਗ੍ਰੀਨ ਟੀ ਨੂੰ ਚੈਸ ਕਰੋ, ਕਰੋ ਦਿਨ ਕੀ ਸ਼ੁਰੂਆਤ। ਇੱਕ ਨਾ ਬਾਈ ਯਾਰ ਆਪਣੇ ਮਾ ਨਾ ਐਕਵਾਗਾਰਡ ਦਾ ਫਿਲਟਰ ਲੱਗ ਰਿਹਾ ਆ, ਐਕਵਾਗਾਰਡ ਰੀਗਲ ਕਰਕੇ ਕੁਛ ਮਾਡਲ ਆ, ਕਾਲੇ ਜਿਹੇ ਰੰਗ ਕਾ ਹੋਆ ਉਹ, ਉਹਦੀ ਟੂੰਟੀ ਖਰਾਬ ਹੋ ਗਈ ਬਾਈ, ਹੈ ਨਾ। ਐਕਵਾਗਾਰਡ ਵਾਲਿਆਂ ਨੂੰ ਘੱਟੋ ਘੱਟ ਪੰਜ ਛੇ ਵਾਰੀ ਸਰਵਿਸ ਸਰਵਿਸ ਕੰਪਲੇਂਟ ਪਾ ਦੀ, ਬਟ ਕੋਈ ਆ ਨਹੀਂ ਰਿਹਾ। ਜੋ किसी बंदे का जानकार हमारे एरिया का कोई एक्वागार्ड वाला है, ਜਿਹੜੇ मैनेजर का नंबर हो या सर्विस टेक्नीशियन का नंबर हो, क्योंकि उसमें ना नंबर नहीं ਆਂਦਾ है। बहुत सारी कंपनी की अच्छी बात है वो आ ਜੇ ਜਦ ਵੀ ਸਰਵਿਸ ਕੰਪਲੇਂਟ ਪਾਵਾਂ ਆਪਾਂ ਨੂੰ ਉਸਕਾ ਨਾ ਨੰਬਰ ਆ ਜਾਇਆ, ਜਿਹੜਾ ਸਰਵਿਸ ਬਾਤ ਠੀਕ ਕਰਾ ਟੈਕਨੀਸ਼ੀਅਨ ਦਾ ਨੰਬਰ ਆ ਜਾ ਵੀ ਹਾਂ ਇਹ ਟੈਕਨੀਸ਼ੀਅਨ ਆ, ਇਹ ਥਰ ਪਾਵਾਗਾ ਔਰ ਇਸਕਾ ਇਹ ਨੰਬਰ ਆ। इसका ना तो नंबर आ रहा है, कंप्लेंट नंबर आ रहा है सिर्फ, बाकी और कुछ नहीं आ रहा गैल। ਜੇ ਕਿਸੇ ਕਾ ਹੋਵਾ ਤਾਂ ਜ਼ਰੂਰ ਦੱਸਿਓ। ਕਾਫੀ ਦਿਨ ਤੇ ਲੀਕੇਜ ਪ੍ਰੋਬਲਮ ਚੱਲ ਰਹੀ ਉਸਕੀ ਟੈਪ ਮਾ, ਉਹ ਸਾਲੇ ਆ ਨਹੀਂ ਰਹੇ। ਇੰਨੇ ਘਟੀਆ ਸਰਵਿਸ ਮੈंने ਐਕਵਾਗਾਰਡ ਕੀ ਪਹਿਲੀ ਵਾਰੀ ਦੇਖੀ ਆ। ਨਹੀਂ ਪਹਿਲਾਂ ਜਦ ਲਵਾਏ ਇੰਸਟਾਲ ਕਰਾਏ ਇੱਕ ਮਿੰਟ ਮਾ ਆਏ ਕਰਾਂਦੇ, ਪਰ ਈਬ ਈਬ ਨਹੀਂ ਸਾਲੇ ਆ ਰਹੇ हैं। क्या चक्कर पड़ रहा है क्या नहीं, उस रीजन का कोई पता नहीं है भाई। ये किसी का होवा का नंबर ज़रूर मेरे घर शेयर करियो भाई। ਬਾਈ ਤੁਹਾਨੂੰ ਚਾਹ ਵੀ ਬਣਾਉਣੀ ਸਿਖਾ ਦੀ, ਤੁਹਾਨੂੰ ਗ੍ਰੀਨ ਟੀ ਬਣਾਉਣੀ ਸਿਖਾ ਦੀ। ਜੇ ਮੈਂ ਤੁਹਾਨੂੰ ਕੋ- ਕੋਈ ਕਹਾ ਦੁੱਧੋਂ ਪੱਤੀ ਪਾ ਦਿਓ, ਦੁੱਧੋਂ ਪੱਤੇ ਪਾ ਲਿਆ, उसका मीन्स हुआ दूध लो, उसके ਵਿੱਚ सीधा पत्ती पाओ, मिठा पाओ, बस इसमें कुछ ना करो।
ਯਾਰ ਪੈਪ ਦੇ ਯਾਰ, ਉਹ ਯਾਰ ਪੈਪ ਝੂਠਾ ਪੈਪ ਦਾ ਯਾਰ।
क्यों हंस रहा है भाई? ये बंदा आया, प्लम्बर बंदा आया, कह रहा तीन इंची पैप भर दे, पाँच फुट का टुकड़ा। शुक्र जानो वो जिस तरह मिंटोस की गोली नहीं आती, कभी कभी लेट हो जाए तो अच्छा होता है। ਮੈਂ ਹਲੀ ਵੱਡੀ ਨਹੀਂ, ਮੈਂ ਚੱਲ ਪਾਣੀ ਪੀ ਰਿਹਾ ਬੰਦਾ, ਪਾਣੀ ਪੀ ਲੈਣ ਦੇ। इतने ने फोन आया है इसके उस्ताद का, कह रहा भी कितने इंच पैप ले रहा, कह रहा तीन इंची। उन्हें जो गाला कड्डी, कह रहा चार इंच तेरा बाप। ਕੋਈ ਮੇਰੇ ਵਰਗੇ ਗਲਤੀ ਕਰਾ ਠੀਕ ਆ, ਪਰ ਐਕਸਪੀਰੀਅੰਸ ਬੰਦਾ ਇਹ ਚੀਜ਼ਾਂ ਨੂੰ।
ਯਾਰ ਸਾਢੇ ਚਾਰ ਇੰਚ ਹੀ ਯਾਰ ਯਾਰ ਪੈਪ ਵਾ।
ਕਿੰਨੇ ਫੁੱਟ ਚਾਹੀਦਾ ਤੈਨੂੰ? ਇਹ ਪੰਜ ਫੁੱਟ ਦਾ ਇਹ ਟੁਕੜਾ ਨਹੀਂ ਫੜਿਆ,
ਪੰਜ ਫੁੱਟ। ਕਹਾਂ ਸੀ?
ਇਹ ਟੁਕੜਾ ਕਿੰਨੇ ਫੁੱਟ ਕਾ?
ਇਹ ਤੇ ਜ਼ਿਆਦਾ ਹੀ ਬੜਾ ਉਹ।
ਚੱਲ ਵੱਢ ਲੈ ਫਿਰ। क्या यार, क्या गुंडा बनेगा रे तू।
ਚਲੋ।
ਸਿੱਧਾ ਵੱਢਣਾ ਚਾਹੀਦਾ,
ਸਿੱਧਾ ਵੱਡਾ ਇਹ ਟੈਸਟ ਕਰ ਰਿਹਾ।
ਉਹ ਤੋਂ ਬਾਅਦ में ਪਤਾ ਲੱਗੇਗਾ ਸਿੱਧਾ ਵੱਢਾ ਕਿ ਨਾ। ਦੇਖਤੇ ਜਾਣਾ ਗਾਇਸ, ਇਹਨੂੰ ਪਰਾਂ ਕਰ ਲੈਣਾ, ਕਿਉਂ ਉਹ ਤੰਗ ਹੋ ਰਿਹਾ। ਚੱਲ ਵੱਢਦਾ ਨਹੀਂ, ਸਿੱਧਾ ਨਹੀਂ ਵੱਢਦਾ ਇਹ। ਇਹ ਵੀ ਮੈंने ਕਹਿ ਦਿਆ, ਇਹ ਵੀ ਕਹਿ ਦਿਆ ਮੰਨੇ, ਬਾਅਦ ਮਾ ਨਹੀਂ ਕਹਿੰਦੇ ਕਰਦਾ ਮੈਂ, ਇਹ ਵੀ ਕਹਿ ਦਿਆ ਤੈਨੂੰ।
ਉਹ ਬੜਾ ਗਾ
ਜੇ ਉਹ ਪੈਪ ਸਿੱਧਾ ਵੱਢ ਲੈ ਜਾ, ਪੰਜ ਫੁੱਟ ਕੇ ਪੈਸੇ ਹੀ ਸੀ ਗਿਆ, ਮੈਂ ਲੈਂਦਾ ਹੀ ਨਹੀਂ ਹੈ। ਇਹ ਆਪਣੇ ਆਪ ਰੱਖ ਲੈ, ਜੋ ਮਰਜ਼ੀ ਕਰਾਂ। ਇਹ ਵੀ ਇੱਜ਼ਤ ਵਾ ਬਾਤ ਆ ਗਈ, ਵਗੈਰਾ ਵੱਢੂੰਗਾ। ਚੱਲ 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 ਚੱਲ, ਚਲੋ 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 ਚਲੋ, let's go.
ਬੜਾ ਗਿਆ, ਸਿੱਧਾ ਵੱਡਾ।
ਸਿੱਧਾ ਵੱਢਿਆ, ਚੱਲ ਲੈ ਜੀਏ ਪੰਜ ਫੁੱਟ ਕੇ, ਜਾਂ ਤਾਂ ਆਪ ਰੱਖ ਲਈਏ ਮਾਲਕ ਕੋਲ ਪੈਸੇ, ਜਾਂ ਮੇਰੇ ਪਾਸ ਲੈ ਜੀਏ। ਇਹ ਤੇਰਾ ਨਾਮ ਆ ਜੇ ਤੈਨੇ ਸਿੱਧਾ ਪੈਪ ਵੱਢਿਆ। ਮੰਨੇ ਦੋਨਾਂ ਨੇ ਲਾਈਨ ਚੇਂਜ ਕਰ ਲਈ, ਮੰਨੇ ਯਾਰ ਨੀਰਜ ਨੇ। ਪਹਿਲਾਂ ਨੀਰਜ ਮੇਰੇ ਨਾਲ ਘਾਸ ਵਢਾਏ ਕਰਾਤਾ, ਨੀਰਜ ਮੇਰੀ ਦੋਸਤੀ ਛੋਟ ਗਿਆ। ਨੀਰਜ ਨੇ ਸੋਚਿਆ ਮੈਂ ਇਸ ਤੇ ਛੁੱਟ ਜੂ ਹਾਂ ਬਈ ਵੀਰ ਤੇ ਮੈਂ ਕੋਈ ਹੋਰ ਕੰਮ ਕਰੂੰਗਾ। ਮੰਨੇ ਸਾਲੀ ਦੁਕਾਨ ਕਰ ਲਈ, ਇਹ ਫੇਰ ਇਹ ਮੇਰੇ ਪਾਣ ਲੱਗੇ ਪੈਪ ਲੈਣ। ਹੈਂ ਓਏ, ਘਾਸ ਤੇ ਬਚਿਆ ਉਰਾ ਆ ਗਿਆ। ਸਿੱਧਾ ਵੱਢਿਆ ਕਿੱਧਰ ਆ ਬਾਈ?
ਓ ਇੱਧਰ ਦੇਖ, ਇੱਧਰ ਜੇ ਸਿੱਧਾ
ਨਹੀਂ ਹੈ ਸਿੱਧਾ, ਉਹ ਦੇਖ ਭੱਜ ਗਿਆ। ਮੈਨੂੰ ਪਤਾ ਤਾਂ ਕਿੰਨਾ ਕੁ ਸਿੱਧਾ ਵੱਢਣਾ ਤੈਨੇ, ਕੱਟ ਤੋਂ ਆਇਆ, ਸਿੱਧਾ ਨਹੀਂ ਹੈ, ਵੱਢਦਾ ਨਹੀਂ ਬਈ ਸਿੱਧਾ, ਮਾਰ ਪਾ ਮੈਨੂੰ ਵੱਢਦਾ ਹੈ। ਚਲੋ ਜਿਹੜੇ ਵਧੀਆ ਪਲੰਬਰ ਆ ਬਾਈ ਵੱਢ ਲਿਆ, ਉਹ ਬਹੁਤ ਬੰਦੇ ਆਵਾਂ ਮੇਰੇ ਪਾਸ, ਇਸਕੇ ਉਸਤਾਦ ਆ ਜੋ ਬਹੁਤ ਆਵਾਂ ਮੇਰੇ ਪਾਸ, ਬਿਲਕੁਲ ਐਕੂਰੇਟ ਸਿੱਧਾ ਵੱਢਦੇ ਆ, ਪਤਾ ਵੀ ਨਹੀਂ ਲੱਗਦਾ ਵੀ ਹਾਂ ਇੱਧਰ ਉੱਧਰ ਹੋਇਆ ਹੋਇਆ। ਬਟ ਮਾਨੇ ਕਦੀ ਜਦ ਪੈ ਵੱਡੇ ਨਹੀਂ ਉਨਕੀ ਲਾਈਨ ਆ, ਚਲੋ ਉਹਨੂੰ ਤਜਰਬਾ ਵੀ ਕਿਸ ਤਰ੍ਹਾਂ ਕੱਟਣਾ ਕਿਸ ਤਰ੍ਹਾਂ ਨਹੀਂ, ਉਹ ਵੱਢ ਲਿਆ, ਮਾਰ ਪਾ ਨਹੀਂ ਵੱਢਦਾ ਹੈ। ਕਿਸਕਾ ਆਇਓ
ਉਨਕਾ ਜੋਗੇ ਜੋਗੇ
ਹੈ ਯੋ ਯਾਰ ਰਾਜਪੂਤਾਂ ਜੋਗੀ ਦਾ।
ਹਾਂ।
ਦੇਖੇ ਬਾਈ ਬਾਹਰ ਕਿੰਨਾ ਬੁਰਾ ਹਾਲ ਹੋਇਆ ਪੜਿਆ, ਸਾਰਾ ਪਾਣੀ ਨਾ। ਹਾਂ ਕੁਛ ਨਹੀਂ ਮੰਨੇ ਨੇ ਕੁਛ ਵੀ ਕਿਹਾ ਹੈ। ਇਹ ਦੇਖੇ ਬਾਹਰ ਕਿਸ ਤਰ੍ਹਾਂ ਲੰਘ ਲੰਘ ਕੇ ਜਾ ਰਹੇ ਘਰ ਕਿੱਕੇ ਨੂੰ।
ये साफ करवाऊँ यार, देखो ना गैल अख है इसकी, ये देखिए लोग पानी भर रहे, बुरा हाल। क्यों भाई बुरा हाल होया पड़ा पानी करके, लोग इधर उधर गंद मंद कर किस तरह कर रहे हैं लोग, जमी नहीं सोचते यार। मेरा पता नहीं देख कर जा किसी घर के गई है चाक मर, चलो गवांढी के घर के बड़े बई बंदा यार मार दे कोई डंडा सरिया सुरिया मैं मार दूंगा, चल मार दूंगा, वो चंगा जिहा लगदा यार, क्या चंग गंदे जे हो रहा पर इतना बुरा हाल हो रहा, सो बैड। कोई आ रहा होना यार, पता क्या मानो इस चीज़ का भी हुआ यार, दुकान में कोई आ रहा और कहते उनकी गली में देखे यार क्या हाल होए पड़ा, बुरा हाल तो है उनकी गली में। वो चीज़ साड़ी अपने आप नूं नहीं अच्छी लगती है। ले भाई सिर्फ दो मिनट लगे, सारा पानी है ना साफ कर दिया। ये माँ थोड़ा जा पानी मार दूंगा, सारा जेह्ड़ा फसा हुआ गंद गुंद वो निकल जाएगा। कितना टाइम लगा होना दिशु अपन दो मिनट भी नहीं लगे हैं लोग, दो मिनट का पता नहीं क्या पेशन है क्या नहीं भाई।
दो मिनट भी नहीं लगे।
मन तो अग्गा ही मार दिया यार, अग्गा सारे मां वो परा भी साफ करके आए हैं। देख परा जा रहा आ रहा पानी साफ है, ਚੱਲਣ ਦੇ ਨੂੰ ਬੋਰ ਨੂੰ ਦਸ ਮਿੰਟ ਅੱਗਾ ਨਾ ਹੈ ਰਾਮ ਰਾਮ ਦੇ ਆ ਰਿਹਾ ਨਾ, ਖੁੱਲ ਜਾ ਕੋਈ ਨਹੀਂ, ਪਾਣੀ ਚਲਾ ਗਿਆ ਨਾ, ਮਿੱਟੀ ਫਸ ਰਹੀ ਆ, ਸਾਰਾ ਹੀ ਉਹ ਆਪਣੇ ਆਪ ਖੋਲ ਦੇਗਾ। ਜੇ ਇੱਕ ਹੋਰ ਕੰਮ ਕਰ, ਉਹ ਪੈਪ ਦਾ ਟੁਕੜਾ ਲਿਆ ਹੋਰ ਆਪਣੇ ਆਪ ਪੜਿਆ ਆ, ਉਹ ਅੰਦਰ ਪਾ ਕੇ ਨਾ ਅੱਗਾ ਧੱਕ ਦੇਂਗੇ ਸਾਲੇ ਨੂੰ। ਹਾਂ ਇੱਕ ਆਪਣੇ ਕਨੈਕਟਰ ਵੀ ਪੜਿਆ, ਕਨੈਕਟਰ ਵੀ ਲਿਆ। ਮੈਂ ਬੋਰ ਬੰਦ ਕਰੂੰਗਾ ਪਹਿਲਾਂ, ਉਹ ਲਾ ਲੈਂਗੇ। ਲੈ ਹੋ ਗਿਆ ਟੈਨਸ਼ਨ, ਉਹ ਉੱਪਰ ਤੱਕ ਪਾਈਪ ਨਹੀਂ ਗਿਆ, ਨਹੀਂ ਸਾਰੇ ਮੈਂ ਮਾਰ ਦਿਆ। ਇਹ ਉਹ ਇੱਕ ਤਾਂ ਨਾ ਬਈ ਰੰਗ ਬਹੁਤ ਇੰਨਾ ਕੁ ਸੋਹਰਾ ਨਾ ਮਾਰੇ ਉਰਾ, ਕੋਈ ਅੰਤ ਨਹੀਂ। ਮੰਨ ਦੋ ਜਹਾਂ ਕੋਸ਼ਿਸ਼ ਕਰਕੇ ਜਹਾਂ ਤੱਕ ਟਾਇਲ ਲੱਗ ਸਕਦਾ, ਟਾਇਲ ਲੱਗ ਰਹੀ ਹੈ, ਪੂਰਾ ਟਾਇਲ ਲੱਗ ਰਹੀ ਹੈ, ਦੇਖੇ ਬੁਰਾ ਹਾਲ ਨਹੀਂ। ਅੰਦਰ ਤੋਂ ਸਾਰੇ ਮਨਾ ਜਹਾਂ ਜਹਾਂ ਹੈ ਤਾਂ ਦੇਖੋ ਸਾਰਾ ਟਾਇਲ ਲਵਾ ਦਿੱਤੀ ਧੁਰ ਤੇ ਧੁਰ ਤੱਕ। ਅੰਦਰ ਅੰਦਰ ਮਾਰੇ ਸਾਰਾ ਪੀਵੀਸੀ ਹੋਈ ਹੋਈ ਆ ਭਾਈ, ਉੱਤੇ ਪੀਵੀਸੀ ਕਰਨਾ ਅੰਦਰ ਵੀ ਨਹੀਂ ਰੰਗ ਮਨ ਤੋਂ ਉੱਪਰ ਤਲਾ ਨਾ ਸਾਰਾ ਪੀਵੀਸੀ ਕਰਾ ਰੱਖੀ ਆ। ਬੁਰਾ ਹਾਲ ਆ, ਲੋਕਾਂ ਦੀ ਮਜਬੂਰੀ ਆ ਪੀਵੀਸੀ ਕਰਾਣੀ, ਸ਼ੌਂਕ ਨਹੀਂ। ਇਹ ਉੱਪਰ ਹੀ ਪਾਈ ਦੇ ਥੋੜੇ ਦਿਨ ਹੋਏ ਜਗ੍ਹਾ ਦੇਖੇ ਸਾਰੀ ਉਹ ਝੜਿਆ ਪੜਿਆ, ਕਿਆ ਕਰਾ ਬੰਦਾ ਕਿਆ ਨਾ ਕਰਾ। ਇਹ ਦੇਖੋ ਸਮਾਜ ਸੇਵੀ ਬੰਦਾ ਹੈ ਉਹ। ਇਹ ਦੇਖ ਤੋੜ ਤੋੜ ਕਾ। ਔਰ ਓਰੀਓ ਇਹਨੂੰ ਕੁਝ ਨਹੀਂ ਕਹਿੰਦਾ ਬਾਈ, ਓਰੀਓ ਕੇ ਇਸ ਗੱਲ ਪਿਆਰ ਬਹੁਤ ਆ। ਓਰੀਓ ਕੇ ਮੂੰਹ ਮੈਂ ਨਾ ਉਹ ਜਿਸ ਤਰ੍ਹਾਂ ਹੱਥ ਪਾ ਦੇਣਾ, ਨਹੀਂ ਕੋਈ ਚੀਜ਼ ਦੇ ਦੇਣੀ। ਓਰੀਓ ਕਾ ਇਹ ਨਹੀਂ ਹੈ ਵੀ ਇਸ ਨੂੰ ਕੁਝ ਕਹਿ ਦੇਗਾ। ਹਾਂ ਕੌਣ ਆਏਗਾ ਨਹੀਂ ਉਹ ਓਗੀ ਓਗੀ ਡੋਗੀ ਨਹੀਂ ਹੈ ਉਹ, ਓਰੀਓ ਆ। ਓਰੀ ਉਹ ਤੇਰੀ ਉਹ ਤੇਰੀ ਖਾਂਸੀ ਹੋ ਰਹੀ ਬਾਈ ਇਸ ਨੂੰ ਪੂਰੀ। क्या हो रहा है Guno? ਖਾਂਸੀ। ਕਰ ਦੋ, ਕਰ ਦੋ, ਕਰ ਦੋ। क्या दे रहे Guno तो इसਨੂੰ? रोटी। अरे पैर पैर तो थोड़ा कर, पैर खावा गए हो। इसके मुंह में दे रोटी Guno, और ये मुंह में ले रोटी दे दो। <laughs> डर रही है, <laughs> खुश हो रही दे। ये देखो Oreo कितना साले ने, Oreo ਨੂੰ ਕਿੰਨੀ ਭੁੱਖ ਲੱਗ ਰਹੀ ਆ। Guno Oreo ਭੱਜ ਗਿਆ ਤਾ ਅੱਜ, ਸੌਰੀ ਕੱਲ ਗਿਆ था है ना, ਭੱਜ ਗਿਆ ਜੀ। ओही तो इसका ध्यान रखेगा Guno Oreo का, ठीक है? ठीक है। मुझे कितना सारे टुकड़े कर दिए। ओ भाई जी, जे हो गए हो घंटे पूरे, चला फिर हैं कर रहा कुछ?
ਚਲੋ। ਨਾ ਨਾ।
कोई टास्क कंप्लीट करने ते रह रहा हो भी हाँ इन्ने घंटे रह गए, कुछ रह गया है?
ਨਾ ਨਾ।
ਮੈਨੂੰ ਬਾਈ ਨਿਉ ਨਹੀਂ ਹੁੰਦਾ ਹੈ ਵੀ ਚੱਲ ਕਿੰਨਾ ਟਾਈਮ ਹੋਇਆ ਹੈ, ਮੈਨੂੰ ਇਸ ਦਾ ਖਿਆਲ ਰੱਖਣਾ ਪੜਾ ਵੀ ਇਹਨੇ ਪੰਜ ਘੰਟੇ ਪੂਰੇ ਕਰ ਦਈਏ, ਚਾਰ ਘੰਟੇ ਪੂਰੇ ਕਰ ਦਈਏ। ਹਾਂ ਵੀ ਕੰਪਲੀਟ ਆ ਮਿਸ਼ਨ, ਓਕੇ ਦੀ ਰਿਪੋਰਟ ਆ।
ਹਾਂ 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 ਹਾਂ।
ਮੈਨੂੰ ਇਸ ਬਾਰੇ ਇਜਾਜ਼ਤ ਲੈਣੀ ਪੜਾ ਵੀ ਚੱਲ ਕੋਈ ਨਹੀਂ, ਹੋ ਜਾਣ ਦੇ। ਬਾਕੀ ਮਿੱਤਰੋ, ਅੱਜ ਦਾ ਵਲੋਗ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.